ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈ ਸੂਈ ਸਵਾਈ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓਗੇ ਕਰੀਏ ਗੱਲਬਾਤ। ਚਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ, ਪਿੰਡ ਭਗਤਪੁਰਾ ਮੌੜ ਜਿਲਾ
ਪਿੰਡ ਭਗਤਪੁਰਾ ਮੌੜ, ਜਿਹਨੂੰ ਝਾਲ ਵਾਲੇ ਕੋਠੇ ਕਹਿ ਦਿੰਦੇ ਆ, ਜ਼ਿਲ੍ਹਾ ਬਰਨਾਲਾ, ਸ਼ਹਿਣੇ ਦੇ ਪੱਖੋਂ ਕੈਂਚੇ ਨਜ਼ਦੀਕ ਆ ਗਏ।
ਹਾਂਜੀ। ਹਾਂ।
ਮੋਬਾਈਲ ਨੰਬਰ ਵੀਰ ਆਪਣਾ?
ਇਕਿਆਸੀ ਨੌ ਸੌ ਉਣਹੱਤਰ ਜ਼ੀਰੋ ਤਿਹੱਤਰ ਤੀਹ।
ਇਕਿਆਸੀ ਨੌ ਸੌ ਉਣਹੱਤਰ ਜ਼ੀਰੋ ਤਿਹੱਤਰ ਤੀਹ।
ਜ਼ੀਰੋ ਤਿਹੱਤਰ ਤੀਹ। ਹਾਂਜੀ।
ਤੇ ਜਿਹੜੇ ਆਪਾਂ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਸੂਈ ਹੈ ਜੀ, ਆ ਬੱਸਾ ਦਿੱਤਾ ਜੀ ਇਹਨੇ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਜੀ ਪਰਸੋਂ ਸੂਈ ਹੈ ਜੀ ਇਹ।
ਪਰਸੋਂ ਸੂਈ ਹੈ, ਤੀਜੇ ਦਿਨ ਸੂਈ ਨੂੰ ਹੋ ਗਿਆ। ਜੇਰ ਜੂਰ ਜਮਾ ਓਕੇ ਆ?
ਜੇਰ ਜਮਾ ਓਕੇ ਹੈ ਜੀ।
ਠੀਕ ਆ, ਆਪਾਂ ਵੱਲ ਡੇਅਰੀ ਦੁੱਧ ਪਾਉਣ ਦਾ ਕੰਮ ਕਰਦੇ ਆ ਹਨਾ? ਠੀਕ ਹੈ, ਠੀਕ ਆ, ਚਾਰ ਪੰਜ ਬਹਿੜਾ ਹੋਰ ਰੱਖੇ ਹੋਏ ਆ।
ਹਾਂਜੀ, ਵੇਰਕਾ ਦਾ ਨੰਬਰ ਹੈ ਜੀ ਆਪਣੇ ਕੋਲ। ਹਾਂਜੀ ਹਾਂਜੀ।
ਤੇ ਪਹਿਲੇ ਸੂਏ ਆਪਣੇ ਕੋਲ ਹੀ ਸੀ ਇਹ?
ਆਪਣੇ ਕੋਲ ਹੀ ਸੀ ਜੀ।
ਠੀਕ ਹੈ, ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਨੇ?
ਇਹਨੇ ਜੀ ਤੀਹ ਲੀਟਰ ਦਿੱਤਾ ਹੈਗਾ, ਹੁਣ ਤੇਤੀ ਮੰਨ ਕੇ ਬੰਦਾ ਲੈ ਸਕਦਾ, ਤੇਤੀ ਪੈਂਤੀ ਲੀਟਰ ਦਿੱਤਾ ਜੀ, ਜਮਾਂ ਦਿੱਤਾ।
ਠੀਕ ਹੈ, ਪਹਿਲੇ ਸੂਏ ਤੀਹ ਕਿਲੋ ਦੁੱਧ ਚੱਲੀ ਆ। ਹੁਣ ਕਿੰਨਾ ਕੁ ਦੁੱਧ ਹੈ ਇਸ ਵਕਤ?
ਹੁਣ ਜੀ ਅਠਾਰਾਂ ਲੀਟਰ ਬੋਲਾ ਤਿਆਰ ਹੈ ਜੀ।
ਠੀਕ ਹੈ, ਨੌ ਲੀਟਰ ਦੁੱਧ ਪਰ ਟਾਈਮ ਦਾ ਤੀਜੇ ਦਿਨ ਦੀ ਸੂਈ ਥੱਲੇ ਸਟਾਰਟ ਆ ਜਾਵਾਂ। ਤੇ ਚੋਣ ਚਵਾ ਕਿਵੇਂ, ਧਾਰਾ ਧੂਰਾ ਇੱਕ ਨੰਬਰ ਆ?
ਧਾਰਾਂ ਜਮਾ ਇੱਕ ਨੰਬਰ ਹੈ ਜੀ।
ਧਾਰਾ ਦੇਖ ਸਕਦੇ ਆਪਾਂ, ਧਾਰਾ ਮਾਰ ਕੇ ਦਿਖਾਉਣੇ ਪਏ ਆ, ਕੋਈ ਪਸਮਾਈ ਨਹੀਂ, ਉਦਾਂ ਹੀ ਥੱਲੇ ਬਹਿ ਗਏ। ਤੇ ਮਗਰ ਸਨਾਈ ਵੀ ਮਾਰਦੀ ਧਾਰਾ। ਜੋ ਕਿਹਾ ਬਾਤਾਂ ਸੋਹਣਾ ਸਾਫ ਸੁਥਰਾ ਚੋਣ ਆ, ਪੂਰਾ ਸਾਈ ਦੋ ਧਾਰਾ ਹੋਰ ਮਾਰਦੀ। ਸੋ ਪਸਮਾਈ ਨਹੀਂ ਬਹਿੜਾ, ਆਪਾਂ ਉਦਾਂ ਹੀ ਥੱਲੇ ਬਹਿ ਗਏ। ਸੋ ਦੇਖੋ ਜਮਾ। ਤੇ ਬਾਕੀ ਵੀਰੇ ਚੋਣ ਜਾਣਾ ਦਾ ਕੋਈ ਫਲਟ ਨਹੀਂ ਜਮੇ ਹਨਾ?
ਨਹੀਂ ਜੀ, ਨਹੀਂ।
ਠੀਕ ਆ, ਥਣ ਚ ਕੋਈ ਆਪਾਂ ਪਸਮਾਈ ਨਹੀਂ ਬਹਿੜਾ, ਇਸ ਕਰਕੇ ਥੱਲੇ ਬਹਿ ਗਏ।
ਹਾਂਜੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇੱਕ ਲੱਖ ਦਸ ਹਜ਼ਾਰ ਜੀ।
ਮਾਨਦਾਨ ਹੋ ਜਾਊਗਾ?
ਹਾਂਜੀ, ਵਿੱਚੋਂ ਕਰ ਦਾਂਗੇ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਦੂਜਾ ਸੂਆ ਬੈਠ ਸੂਈ ਹੈ। ਇੱਕ ਲੱਖ ਦਸ ਹਜ਼ਾਰ ਰੁਪਏ ਬਾਈਆਂ ਨੇ ਇਹਦੀ ਕੀਤੀ ਕੀਮਤ। ਪਲੂਣ ਨੇ ਪਹਿਲੇ ਸੂਏ ਕਹਿੰਦੇ ਤੀਹ ਕਿਲੋ ਦੁੱਧ ਦਿੱਤਾ। ਸੋ ਕੱਦ ਕਾਠ ਸੋਹਣਾ, ਮੂੰਹ ਮੱਥੇ ਲੱਗਦੇ, ਚੰਗੀ ਗਿਣਤੀ ਵਾਲਾ ਵਜਨ ਹੋਣਾ। ਸੋ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਹੀ ਦਸ ਵਜੇ ਦਾ ਟਾਈਮ ਆ, ਦਸ ਵਜੇ ਆਪਾਂ ਵੀਡੀਓ ਕਵਰ ਕਰਦੇ ਪਏ ਆ। ਤੇ ਬੱਤੀ ਤੇਤੀ ਕਿਲੋ ਦੁੱਧ ਮੰਨ ਕੇ ਇਸ ਵਾਰ ਪਰਚੇਸ ਕਰ ਸਕਦੇ ਹੋ। ਥਣ ਹਵਾਨਾ ਬਣੇ ਤੇ ਉੱਪਰ ਫਿਰ ਦਿਖਾ ਦਿੰਦੇ ਆ, ਸਾਫ ਸੁਥਰੇ ਥਣ ਹਵਾਨੇ ਦੀ ਹੈ, ਥਣ ਚਾਰੇ ਸੋਹਣੇ ਨਿਕਲਵੇਂ। ਤੇ ਬਾਈ ਨੰਬਰ ਇੱਕ ਵਾਰੀ ਫਿਰ ਬੋਲ ਜੀ ਆਪਣਾ।
ਇਕਿਆਸੀ ਨੌ ਸੌ ਉਣਹੱਤਰ ਜ਼ੀਰੋ ਤਿਹੱਤਰ ਤੀਹ।
ਜਾਂ ਕਹਿੰਦਾ ਆਪਾਂ ਥਾਣਾ ਥੋਣਾ ਦੀ ਬਿਲਕੁਲ ਓਕੇ ਆ, ਜੇ ਅਰਜੂ ਜਮਾ ਡਾਨਾ ਹਨਾ।
ਜੇਰ ਜਮਾ ਓਕੇ ਜੀ।
ਇੱਕ ਦਸ ਚੋਂ ਮਾਨਤਾਨ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ।
ਹਾਂ, ਕਰ ਦਾਂਗੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।